108 Ambulance ਕਰਮਚਾਰੀਆਂ ਦੀ ਹੜਤਾਲ ਅੱਜ ਤੀਜੇ ਦਿਨ ਵੀ ਜਾਰੀ ਹੈ। ਹੜਤਾਲ ਕਰ ਰਹੇ ਵਰਕਰਾਂ ਨੂੰ ਹੁਣ ਆਮ ਆਦਮੀ ਪਾਰਟੀ ਦਾ ਸਮਰਥਨ ਵੀ ਮਿਲ ਰਿਹਾ ਹੈ। ਮੋਹਾਲੀ ਦੇ ਫੇਜ਼ 6 ਵਿੱਚ ਵਰਕਰਾਂ ਵੱਲੋਂ ਧਰਨਾ ਦਿੱਤਾ ਗਿਆ। ਹੜਤਾਲ ਤੇ ਬੈਠੇ ਲੋਕਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਜੇਲ੍ਹ ਭਰੋ ਅੰਦੋਲਨ ਕੀਤਾ ਜਾਏਗਾ। ਸ਼ਨੀਵਾਰ ਨੂੰ Punjab ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਸੀ ਕਿ ਜੇਕਰ 108 Ambulance ਕਰਮਚਾਰੀਆਂ ਨੇ ਆਪਣੀ ਹੜਤਾਲ ਖਤਮ ਨਾ ਕੀਤੀ ਤਾਂ ਵਰਕਰਾਂ ਨੂੰ ਡਿਊਟੀ ਤੋਂ ਹਟਾ ਕੇ ਨਵੇਂ ਵਰਕਰਾਂ ਦੀ ਭਰਤੀ ਕੀਤੀ ਜਾਵੇਗੀ।
108 ਨੰਬਰ ਐਂਬੂਲੈਂਸ ਦੇ ਕਰਮਚਾਰੀਆਂ ਦੀ ਹੜਤਾਲ ਅੱਜ ਤੱਕ ਵੀ ਜਾਰੀ ਹੈ। ਅੱਜ ਚੌਥਾ ਦਿਨ ਹੈ, ਲੋਕ ਹੜਤਾਲ ਤੇ ਬੈਠੇ ਹੋਏ ਨੇ। ਕੁਝ ਮੰਗਾਂ ਨੇ ਇਹਨਾਂ ਦੀਆਂ ਜਿਨ੍ਹਾਂ ਨੂੰ ਪੂਰੀਆਂ ਕਰਾਉਣਾ ਇਹ ਲੋਕ ਚਾਹੁੰਦੇ ਨੇ, ਜਿਨ੍ਹਾਂ ਚੋਂ ਕੁਝ ਮੰਗਾਂ ਨੇ ਕਿ 12 ਘੰਟੇ ਦੀ ਡਿਊਟੀ ਜਿਹੜੀ ਹੈ ਉਹ ਘਟਾ ਕੇ 9 ਘੰਟੇ ਤੇ ਕੀਤੀ ਜਾਵੇ ਤੇ ਜਿਹੜੀਆਂ ਬਣਦੀਆਂ ਤਨਖਾਹਾਂ ਰੋਕੀਆਂ ਹੋਈਆਂ ਨੇ ਉਹ ਦਿੱਤੀਆਂ ਜਾਣ। ਕੁਝ ਸਮਾਂ ਪਹਿਲਾਂ ਇਹਨਾਂ ਨੇ 24 ਮਈ ਦੇ ਦਿਨ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਦਾ ਪੁਤਲਾ ਇੱਥੇ ਸਾੜਿਆ ਸੀ ਤੇ ਆਪਣਾ ਰੋਸ ਜਿਹੜਾ ਜ਼ਾਹਰ ਕੀਤਾ। ਅੱਜ ਪ੍ਰਕਾਸ਼ ਸਿੰਘ ਬਾਦਲ ਜੋ Punjab ਦੇ ਮੁੱਖ ਮੰਤਰੀ ਨੇ, ਉਹਨਾਂ ਦਾ ਪੁਤਲਾ ਜਿਹੜਾ ਸਾੜਨ ਦੀ ਤਿਆਰੀ ਕੀਤੀ ਜਾ ਰਹੀ ਹੈ। ਪੂਰੇ Punjab ਭਰ ਤੋਂ ਸਾਰੇ ਕਰਮਚਾਰੀ ਜਿਹੜੇ ਨੇ ਅੱਜ ਮੋਹਾਲੀ ਦੇ 6 ਫੇਜ਼ ਦੇ ਵਿੱਚ ਇਕੱਠੇ ਹੋਏ ਨੇ। ਬਹੁਤ ਰੋਸ ਹੈ ਇਹਨਾਂ ਦੇ ਵਿੱਚ, ਗੁੱਸਾ ਇਹ ਜ਼ਾਹਿਰ ਕਰ ਰਹੇ ਨੇ ਕਿ ਇਹਨਾਂ ਦੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਇਹਨਾਂ ਦਾ ਇਹ ਵੀ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਸਿਹਤ ਮੰਤਰੀ ਨੇ ਕਿਹਾ ਕਿ ਇਹਨਾਂ ਦੀ ਜੇ ਹੜਤਾਲ ਇਹਨਾਂ ਨੇ ਖਤਮ ਨਹੀਂ ਕੀਤੀ ਤਾਂ ਦੂਸਰੇ ਜਿਹੜੇ ਡਰਾਈਵਰ ਭਰਤੀ ਕੀਤੇ ਜਾਣਗੇ ਤੇ ਕੰਮ ਸ਼ੁਰੂ ਕੀਤਾ ਜਾਏਗਾ, ਤੇ ਜੇ ਇਸੇ ਤਰ੍ਹਾਂ ਸਿਹਤ ਮੰਤਰੀ ਦੇ ਕਹੇ ਮੁਤਾਬਿਕ ਇਹ ਗੱਲ ਹੋਈ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇਲ੍ਹ ਭਰੋ ਅੰਦੋਲਨ ਵੀ ਕਰਨਗੇ।
ਪਟਿਆਲਾ 'ਚ ਹੜਤਾਲ ਤੇ ਬੈਠੇ 108 Ambulance ਵਰਕਰਾਂ ਦੇ ਕੰਮ ਨਾ ਕਰਨ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਟਿਆਲਾ ਦੇ ਸਰਕਾਰੀ ਹਸਪਤਾਲ ਰਜਿੰਦਰਾ 'ਚ 17 ਐਂਬੂਲੈਂਸ ਗੱਡੀਆਂ ਦੇ ਵਰਕਰ ਹੜਤਾਲ ਤੇ ਨੇ ਅਤੇ ਗੱਡੀਆਂ ਨੂੰ ਚਲਾਉਣ ਲਈ ਹੁਣ ਹਸਪਤਾਲ ਪ੍ਰਸ਼ਾਸਨ ਨੇ ਗੈਰ ਤਜਰਬੇਕਾਰ ਡਰਾਈਵਰਾਂ ਦੇ ਹੱਥ 'ਚ ਕਮਾਨ ਸੌਂਪ ਦਿੱਤੀ ਹੈ, ਜਿਸ ਕਾਰਨ ਸ਼ਨੀਚਰਵਾਰ ਨੂੰ ਐਂਬੂਲੈਂਸ ਹਾਦਸੇ ਦਾ ਵੀ ਸ਼ਿਕਾਰ ਹੋ ਗਈ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਤੋਂ ਬਾਅਦ ਐਂਬੂਲੈਂਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਜਦਕਿ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਹੜਤਾਲ ਦੇ ਪਹਿਲੇ ਦਿਨ ਇੱਕ ਬੱਚੇ ਦੀ ਮਾਂ ਦੇ ਗਰਭ ਵਿੱਚ ਮੌਤ ਹੋ ਗਈ ਸੀ।
ਇਹ ਜੀ ਅਸੀਂ 2 ਦਿਨਾਂ ਤੋਂ ਹੜਤਾਲ ਤੇ ਸੀਗੇ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਸਾਡੇ ਤੋਂ ਜ਼ਬਰਦਸਤੀ ਚਾਬੀਆਂ ਲਈਆਂ ਜਾ ਰਹੀਆਂ ਨੇ ਗੱਡੀਆਂ ਚਲਾਉਣ ਲਈ। ਤੇ ਅਸੀਂ ਵੀ ਨਹੀਂ ਚਾਹੁੰਦੇ ਹੈਗੇ ਕਿ ਸਾਡੇ ਕਰਕੇ ਕਿਸੇ ਪੇਸ਼ੈਂਟ ਨੂੰ ਨੁਕਸਾਨ ਹੋਵੇ, ਪਰ ਉਹ ਜਦੋਂ ਸਾਡੇ ਘਰ ਦੇ ਚੁੱਲ੍ਹੇ ਠੰਡੇ ਪਏ ਨੇ, ਸਾਨੂੰ ਤਨਖਾਹ ਨਹੀਂ ਮਿਲ ਰਹੀ ਟਾਈਮ ਤੇ, ਸਾਨੂੰ ਓਵਰ ਟਾਈਮ ਨਹੀਂ ਮਿਲ ਰਿਹਾ, ਅਸੀਂ ਕਿਸੇ ਦੀ ਕੀ ਸੇਵਾ ਕਰਾਂਗੇ? ਅਸੀਂ ਤਾਂ ਇਹੀ ਕਰਦੇ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਤੇ ਅਸੀਂ ਦੁਬਾਰਾ ਲੋਕਾਂ ਨੂੰ ਬਚਾਉਣਾ ਚਾਹੁੰਦੇ ਹਾਂ ਜਿਹੜੇ ਸੜਕਾਂ ਤੇ ਰੁਲ ਰਹੇ ਨੇ, ਤੇ ਸਾਡੀ ਮੰਗ ਮੰਨ ਲਈ ਜਾਵੇ ਤੇ ਸਾਡੀਆਂ ਤਨਖਾਹਾਂ ਟਾਈਮ ਤੇ ਮਿਲਣ, ਸਾਨੂੰ ਓਵਰ ਟਾਈਮ ਮਿਲੇ।
ਮਾਮਲਾ ਤਾਂ ਇਸ ਤਰ੍ਹਾਂ ਹੈਗਾ ਵੀ ਫਿਲਹਾਲ ਆਪਾਂ ਲੋਕਲ ਲੈਵਲ ਤੇ ਜਿਹੜੇ ਡਰਾਈਵਰ ਹੈਗੇ ਲਿਆਂਦੇ ਹੋਏ ਨੇ, ਵੀ ਜਿਹੜੀ ਪਬਲਿਕ ਨੂੰ ਹਰਾਸਮੈਂਟ ਹੋ ਰਹੀ ਹੈ ਉਹ ਥੋੜ੍ਹੀ ਬਹੁਤ ਘਟੇਗੀ। ਇਸ ਕਰਕੇ ਆਪਾਂ ਐਂਬੂਲੈਂਸ ਜਿਹੜੀ ਜਿਹੜੀ ਲੋਕੇਸ਼ਨ ਦੀ ਹੈਗੀ ਉੱਥੋਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਹੀਂ, ਇਹਨਾਂ ਦਾ ਟੈਸਟ ਕੋਈ ਨਹੀਂ ਹੋਇਆ, ਟਰੂਲੀ ਇਹ ਬਿਲਕੁਲ ਨਿਊ ਨੇ। ਹਾਂਜੀ, ਤੇ ਲਾਇਸੈਂਸ ਵਗੈਰਾ ਇਹਨਾਂ ਦਾ ਚੈੱਕ ਕਰਕੇ ਤੇ ਤਾਂ ਇਹਨਾਂ ਨੂੰ ਗੱਡੀਆਂ ਆਪਾਂ ਦਿੱਤੀਆਂ।